ਮਾਰਕੀਟ ਵਿੱਚ ਆ ਰਹੇ ਵੰਨ ਸਵੰਨੇ ਘਿਓ ਨੂੰ ਅਸੀਂ ਖਾਣਾ ਸ਼ੁਰੂ ਕਰ ਦਿੱਤਾ, ਪਰ ਦੇਸੀ ਘਿਓ ਨੂੰ ਖਾਣਾ ਭੁੱਲਦੇ ਜਾ ਰਹੇ ਹਾਂ। ਪਰ ਜੋ ਦੇਸੀ ਘਿਓ ਖਾਣ ਦੇ ਸ਼ੌਕੀਨ ਨੇ, ਉਹ ਇਹ ਸੁਣ ਕੇ ਹੈਰਾਨ ਹੋ ਜਾਣਗੇ ਕਿ ਦੇਸੀ ਘਿਓ ਖਾਣ ਦੇ ਸਰੀਰ ਨੂੰ ਕੀ ਫਾਇਦੇ ਨੇ ਤੇ ਇਹ ਕਿਵੇਂ ਖਾਣਾ ਆ ਤੇ ਕਿਵੇਂ ਖਾਣ ਨਾਲ ਦੇਸੀ ਘਿਓ ਸਾਡੇ ਸਰੀਰ ਨੂੰ ਫਾਇਦੇ ਦਿੰਦਾ ਆ। ਅੱਜ ਆਪਾਂ ਇਸ ਬਾਰੇ ਹੀ ਗੱਲ ਕਰਾਂਗੇ। ਨੰਬਰ 1 ਤੇ ਕੁਝ ਲੋਕ ਤੜਕਾ ਲਗਾ ਕੇ ਖਾਂਦੇ ਨੇ। ਤੜਕਾ ਲਗਾ ਕੇ ਖਾਣ ਦੇ ਨਾਲ ਦੇਸੀ ਘਿਓ ਵਿਚਲੇ ਤੱਤ ਨਸ਼ਟ ਹੋ ਜਾਂਦੇ ਨੇ, ਕਿਉਂਕਿ ਉਹ ਜਦੋਂ ਦੁਬਾਰਾ ਗਰਮ ਹੀਟ 'ਤੇ ਜਾਂਦਾ ਆ, ਦੁਬਾਰਾ ਗਰਮ ਕੀਤਾ ਜਾਂਦਾ ਤੜਕੇ ਵਾਸਤੇ, ਤਾਂ ਉਸ ਵਿਚਲੇ ਤੱਤ ਨਸ਼ਟ ਹੋ ਜਾਂਦੇ ਨੇ ਜੋ ਸਾਡੇ ਦਿਲ ਨੂੰ ਨੁਕਸਾਨ ਪਹੁੰਚਾਉਂਦੇ ਨੇ, ਕਿਉਂਕਿ ਗਰਮ ਕਰਨ ਨਾਲ ਇਹ ਸੈਚੂਰੇਟਡ ਫੈਟ ਤੋਂ ਟਰਾਂਸ ਫੈਟ ਵਿੱਚ ਬਦਲ ਜਾਂਦਾ ਅਤੇ ਟਰਾਂਸ ਫੈਟ ਫਿਰ ਖੂਨ ਦੀਆਂ ਨਸਾਂ ਵਿੱਚ ਜੰਮ ਜਾਂਦਾ, ਜਿਸ ਨਾਲ ਕਲੌਟ ਬਣਨੇ ਸ਼ੁਰੂ ਹੋ ਜਾਂਦੇ ਨੇ ਅਤੇ ਫਿਰ ਹਾਰਟ ਨੂੰ ਨੁਕਸਾਨ ਪਹੁੰਚਦਾ ਆ। ਜਿਸ ਕਰਕੇ ਇਸ ਨੂੰ ਕੱਚਾ ਹੀ ਖਾਣਾ ਚਾਹੀਦਾ ਆ, ਇਸ ਦਾ ਤੜਕਾ ਲਗਾ ਕੇ ਨਹੀਂ ਖਾਣਾ ਚਾਹੀਦਾ। ਕੱਚੇ ਤੋਂ ਭਾਵ ਕਿ ਇਸ ਨੂੰ ਚਮਚਾ ਸਬਜ਼ੀ ਵਿੱਚ ਪਾ ਕੇ ਖਾ ਲਵੋ ਜਾਂ ਫਿਰ ਇਸ ਨਾਲ ਰੋਟੀ ਚੋਪੜ ਕੇ ਖਾ ਲਓ ਤਾਂ ਕਿ ਸਰੀਰ ਨੂੰ ਫਾਇਦਾ ਹੋਵੇ। ਇਹ ਨਸਾਂ ਨੂੰ ਬਲੌਕ ਕਰਨ ਦੀ ਤਾਕਤ ਰੱਖਦਾ, ਜਿਸ ਨਾਲ ਦਿਲ ਦੇ ਰੋਗਾਂ ਦਾ ਖਤਰਾ ਬਣ ਜਾਂਦਾ। ਨੰਬਰ 2, ਖਾਣਾ ਖਾਣ ਤੋਂ ਪਹਿਲਾਂ ਦੇਸੀ ਘਿਓ ਖਾਣ ਦੇ ਫਾਇਦੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਾਡੇ ਬਜ਼ੁਰਗ ਰੋਟੀ ਖਾਣ ਤੋਂ ਪਹਿਲਾਂ ਚਮਚ ਦੇਸੀ ਘਿਓ ਦਾ ਖਾਂਦੇ ਸੀ, ਜਿਸ ਨੂੰ ਖਾਣ ਨਾਲ ਹੈਰਾਨੀਜਨਕ ਫਾਇਦੇ ਹੁੰਦੇ ਸੀ, ਕਿਉਂਕਿ ਜਦੋਂ ਖਾਣਾ ਖਾਣ ਤੋਂ ਪਹਿਲਾਂ ਦੇਸੀ ਘਿਓ ਖਾਂਦੇ ਸੀ ਨਾ, ਤਾਂ ਉਸ ਨੂੰ ਖਾਣ ਦੇ ਨਾਲ ਡਾਈਜੈਸਟਿਵ ਸਿਸਟਮ ਸਹੀ ਹੋ ਜਾਂਦਾ। ਇਸ ਨੂੰ ਖਾਣਾ ਜਿਹੜਾ ਇਹ ਜਲਦੀ ਪਚਣਾ ਸ਼ੁਰੂ ਹੋ ਜਾਂਦਾ, ਅੰਤੜੀਆਂ ਮਜ਼ਬੂਤ ਬਣਦੀਆਂ, ਕਿਉਂਕਿ ਪਾਚਕ ਜੂਸ ਜੋ ਹੁੰਦੇ ਨਾ, ਜੋ ਖਾਣੇ ਨੂੰ ਪਚਾਉਣ ਦਾ ਕੰਮ ਕਰਦੇ, ਉਹ ਤੇਜ਼ੀ ਨਾਲ ਬਣਨ ਲੱਗਦੇ ਨੇ ਅਤੇ ਖਾਣਾ ਫਿਰ ਜਲਦੀ ਹਜ਼ਮ ਹੋਣ ਲੱਗਦਾ ਆ। ਤਾਂ ਸਭ ਤੋਂ ਜ਼ਰੂਰੀ ਕਿ ਇਸ ਨਾਲ ਕਬਜ਼ ਟੁੱਟ ਜਾਂਦੀ ਆ, ਕਬਜ਼ ਲਈ ਬਹੁਤ ਹੀ ਲਾਹੇਵੰਦ ਆ, ਅੰਤੜੀਆਂ ਨੂੰ ਮਜ਼ਬੂਤ ਕਰਦਾ ਆ ਰੋਟੀ ਤੋਂ ਪਹਿਲਾਂ ਇੱਕ ਚਮਚ ਖਾਧਾ ਹੋਇਆ ਦੇਸੀ ਘਿਓ, ਕਿਉਂਕਿ ਇਹ ਬਹੁਤ ਹੀ ਫਾਇਦਾ ਕਰਦਾ ਆ। ਇਹ ਪੇਟ ਨਾਲ ਜੁੜੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਦਿਵਾਉਂਦਾ ਆ। ਇਸ ਤਰ੍ਹਾਂ ਖਾਧਾ ਦੇਸੀ ਘਿਓ ਭਾਰ ਬਹੁਤ ਤੇਜ਼ੀ ਨਾਲ ਘਟਾਉਂਦਾ ਆ ਅਤੇ ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਵੀ ਬਹੁਤ ਲਾਹੇਵੰਦ ਆ। ਪਰ ਇਸ ਨਾਲ ਜਾਂ ਤਾਂ ਰੋਟੀ ਚੋਪੜ ਕੇ ਖਾ ਲਵੋ ਜਾਂ ਸਬਜ਼ੀ ਵਿੱਚ ਪਾ ਕੇ ਖਾ ਲਵੋ। ਇਸ ਨੂੰ ਤੜਕੇ ਵਿੱਚ ਨਾ ਵਰਤੋ, ਕਿਉਂਕਿ ਤੜਕਾ ਲਗਾਉਣ ਨਾਲ ਇਸ ਦੇ ਸਰੀਰ ਨੂੰ ਨੁਕਸਾਨ ਹੁੰਦੇ ਨੇ, ਫਾਇਦੇ ਨਹੀਂ ਹੁੰਦੇ। ਅਤੇ ਫਾਇਦਾ ਲੈਣ ਵਾਸਤੇ ਜਾਂ ਤਾਂ ਰੋਟੀ ਨੂੰ ਚੋਪੜ ਲਵੋ ਅਤੇ ਜਾਂ ਫਿਰ ਇਸ ਨੂੰ ਸਬਜ਼ੀ ਵਿੱਚ ਪਾ ਕੇ ਖਾ ਲਵੋ।
ਦੇਸੀ ਘਿਓ ਖਾਣ ਦੇ ਨਾਲ ਬਲੱਡ ਸਰਕੂਲੇਸ਼ਨ ਵੀ ਸਹੀ ਹੁੰਦਾ, ਭਾਰ ਵੀ ਘਟਦਾ। ਅਤੇ ਇਸ ਦੀ ਇੱਕ ਹੋਰ ਬਹੁਤ ਵਧੀਆ ਗੱਲ ਆ ਕਿ ਜੇ ਕਿਤੇ ਸੱਟ ਲੱਗ ਜਾਵੇ ਨਾ, ਤਾਂ ਉਸ ਉੱਪਰ ਮਾਲਿਸ਼ ਕੀਤੀ ਜਾਵੇ ਤਾਂ ਦਰਦ ਤੋਂ ਵੀ ਛੁਟਕਾਰਾ ਮਿਲ ਜਾਂਦਾ ਦੇਸੀ ਘਿਓ ਲਗਾਉਣ ਦੇ ਨਾਲ, ਦੇਸੀ ਘਿਓ ਦੀ ਮਾਲਿਸ਼ ਕਰਨ ਦੇ ਨਾਲ। ਅਤੇ ਦੇਸੀ ਘਿਓ ਦਿਮਾਗ ਨੂੰ ਤੇਜ਼ ਕਰਨ ਵਾਸਤੇ ਵੀ ਬਹੁਤ ਲਾਹੇਵੰਦ ਆ। ਬੱਚਿਆਂ ਦੀ ਡਾਈਟ ਵਿੱਚ ਇਸ ਨੂੰ ਜ਼ਰੂਰ ਸ਼ਾਮਲ ਕਰੋ। ਭਾਵੇਂ ਕਿ ਬੱਚੇ ਦੇਸੀ ਘਿਓ ਖਾਣਾ ਪਸੰਦ ਨਹੀਂ ਕਰਦੇ, ਪਰ ਫਿਰ ਵੀ ਬੱਚਿਆਂ ਨੂੰ ਦੇਸੀ ਘਿਓ ਜ਼ਰੂਰ ਦਿਆ ਕਰੋ ਸਬਜ਼ੀ ਵਿੱਚ ਪਾ ਕੇ ਜਾਂ ਰੋਟੀ ਚੋਪੜ ਕੇ, ਕਿਉਂਕਿ ਬੱਚਿਆਂ ਦੇ ਦਿਮਾਗ ਤੇਜ਼ ਹੋਣਾ ਬਹੁਤ ਜ਼ਰੂਰੀ ਹੈ। ਬੱਚਿਆਂ ਦੇ ਦਿਮਾਗ ਦੀ ਗਰੋਥ ਵਧਾਉਂਦਾ ਆ ਅਤੇ ਇਹ ਯਾਦ ਸ਼ਕਤੀ ਵੀ ਤੇਜ਼ ਕਰਦਾ। ਜੋ ਤੱਤ ਦਿਮਾਗ ਨੂੰ ਚਾਹੀਦੇ ਹੁੰਦੇ ਨਾ, ਉਹ ਦੇਸੀ ਘਿਓ ਵਿੱਚੋਂ ਮਿਲਦੇ ਨੇ ਅਤੇ ਦਿਮਾਗ ਦੇ ਸੈੱਲਾਂ ਨੂੰ ਮਜ਼ਬੂਤ ਬਣਾਉਂਦਾ ਖਾਧਾ ਹੋਇਆ ਦੇਸੀ ਘਿਓ। ਪਰ ਇਸ ਨੂੰ ਖਾਣ ਦਾ ਤਰੀਕਾ ਸਹੀ ਹੋਣਾ ਚਾਹੀਦਾ ਅਤੇ ਇਸ ਨੂੰ ਖਾਣ ਦੀ ਮਾਤਰਾ ਸਹੀ ਹੋਣੀ ਚਾਹੀਦੀ। ਹੁਣ ਇਹ ਨਹੀਂ ਕਿ ਜੇਕਰ ਦੇਸੀ ਘਿਓ ਸਾਡੇ ਲਈ ਲਾਹੇਵੰਦ ਆ ਤਾਂ ਫਿਰ ਉਹਦੀ ਮਾਤਰਾ ਹੀ ਕੋਈ ਨਾ ਹੋਵੇ ਅਤੇ ਉੱਠ ਕੇ ਜਦੋਂ ਮਰਜ਼ੀ ਦੇਸੀ ਘਿਓ ਖਾਧਾ ਜਾਵੇ। ਓਵਰਡੋਜ਼ ਹਰ ਚੀਜ਼ ਦੀ ਮਾੜੀ ਹੁੰਦੀ ਹੈ। ਅਤੇ ਇਸ ਨੂੰ ਕਿੰਨਾ ਲੈਣਾ ਵਾ, ਉਹ ਇਸ ਬਾਰੇ ਗੱਲ ਕਰੀਏ ਕਿ ਜੇਕਰ ਤਾਂ ਮੇਰੇ ਭੈਣ ਭਰਾ ਕੋਈ ਬੈਠ ਕੇ ਕੰਮ ਕਰਦਾ ਆ, ਜ਼ਿਆਦਾ ਫਿਰਦਾ ਤੁਰਦਾ ਨਹੀਂ, ਤਾਂ ਉਹ ਇੱਕ ਚਮਚ ਸਵੇਰੇ ਅਤੇ ਇੱਕ ਚਮਚ ਸ਼ਾਮ ਨੂੰ ਦੇਸੀ ਘਿਓ ਲੈ ਸਕਦਾ ਆ। ਅਤੇ ਜੋ ਵਰਜਿਸ਼ ਕਰਦੇ ਨੇ, ਕਸਰਤ ਕਰਦੇ ਨੇ ਜਾਂ ਫਿਰ ਕੰਮਕਾਰ ਵਿੱਚ ਅੱਧਾ ਘੰਟਾ ਆਪਣਾ ਪਸੀਨਾ ਵਹਾ ਲੈਂਦੇ ਨੇ, ਤਾਂ ਫਿਰ ਉਹ 3 ਤੋਂ 4 ਚਮਚ ਦੇਸੀ ਘਿਓ ਦੇ ਰੋਜ਼ਾਨਾ ਖਾ ਸਕਦੇ ਨੇ। ਪਰ ਇਸ ਦੀ ਮਾਤਰਾ ਸਹੀ ਰੱਖੋਗੇ ਤਾਂ ਹੀ ਇਹ ਲਾਹੇਵੰਦ ਸਾਬਤ ਹੋਵੇਗਾ। ਓਵਰਡੋਜ਼ ਦੇ ਨਾਲ ਹਰ ਚੀਜ਼ ਹੀ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਆ। ਇਸ ਲਈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਅਤੇ ਦੇਸੀ ਘਿਓ ਨੂੰ ਵਰਤਣਾ ਜ਼ਰੂਰ ਸ਼ੁਰੂ ਕਰੋ, ਤਾਂ ਕਿ ਉਹ ਦਿਲ ਵਾਸਤੇ ਅਤੇ ਦਿਮਾਗ ਵਾਸਤੇ ਬਹੁਤ ਹੀ ਤਾਕਤ।